ਲਾਨਤ ਹੈ, ਲਾਨਤ ਹੈ ਇਹੋ ਜਿਹੇ ਵਿੱਤ ਮੰਤਰੀ ਦੀ।
ਭਾਬੀ ਨੇ ਦਿਓਰ ਨੂੰ ਸੁਣਾਈਆਂ ਖਰੀਆਂ ਖਰੀਆਂ।
ਮਨਪ੍ਰੀਤ ਬਾਦਲ ਦੀ ਪੁਰਾਣੀ ਆਦਤ ਹੈ ਕਿ ਲੋਕਾਂ ਦੇ ਉੱਤੇ ਬੋਝ ਪਾ ਕੇ ਉਹਨਾਂ ਦੀ ਜੇਬਾਂ ਤੋਂ ਪੈਸੇ ਕੱਢ ਕੇ ਖਜ਼ਾਨੇ ਵਿੱਚ ਪਾਉਣ।
ਪੰਜਾਬ ਦੇ ਬਜਟ ਬਾਰੇ ਬੋਲੇ ਹਰਸਿਮਰਤ ਕੌਰ ਬਾਦਲ।
ਇਹੋ ਜਿਹਾ ਫੇਲਡ ਵਿੱਤ ਮੰਤਰੀ ਪੰਜਾਬ ਦੇ ਇਤਿਹਾਸ 'ਚ ਹੋਇਆ ਨਹੀਂ ਜਿੰਨਾ ਸਰਦਾਰ ਮਨਪ੍ਰੀਤ ਸਿੰਘ ਬਾਦਲ ਹੈਗੇ।
ਕਿਹਾ, ਮਨਪ੍ਰੀਤ ਬਾਦਲ ਹੁਣ ਤੱਕ ਦੇ ਸਭ ਤੋਂ ਫੇਲ ਵਿੱਤ ਮੰਤਰੀ।
ਕਿੱਥੇ ਮੁੱਖ ਮੰਤਰੀ ਜਿਹੜਾ ਨਾ ਦਫ਼ਤਰ ਤੇ ਜਾਂਦਾ, ਨਾ ਲੋਕਾਂ ਦੇ ਵਿੱਚ ਜਾਂਦਾ ਹੈ ਤੇ ਨਾ ਹੀ ਕੀਤੇ ਹੋਏ ਵਾਅਦਿਆਂ ਨੂੰ ਪੂਰਾ ਕਰਦਾ।
ਕੈਪਟਨ ਨੂੰ ਵੀ ਪਾਈਆਂ ਲਾਹਣਤਾਂ। ਜੀ ਹਾਂ, ਪੰਜਾਬ ਦੇ ਬਜਟ ਬਾਰੇ ਲੋਕਾਂ ਦੀ ਰਾਏ ਤਾਂ ਸ਼ਾਇਦ ਤੁਸੀਂ ਜਾਣ ਹੀ ਲਈ ਹੋਵੇ, ਪਰ ਹੁਣ ਅਸੀਂ ਤੁਹਾਨੂੰ ਵਿਖਾਉਂਦੇ ਹਾਂ ਇਸ ਬਜਟ ਬਾਰੇ ਕੇਂਦਰੀ ਕੈਬਨਿਟ ਮੰਤਰੀ ਹਰਸਿਮਰਤ ਕੌਰ ਦਾ ਅਜਿਹਾ ਬਿਆਨ ਜਿਸ ਨੇ ਸਭ ਨੂੰ ਹੈਰਾਨ ਕਰ ਦਿੱਤਾ ਹੈ। ਜੀ ਹਾਂ, ਇਹ ਬਿਆਨ ਕਿਸੇ ਹੋਰ ਮੰਤਰੀ ਨੇ ਨਹੀਂ ਦਿੱਤਾ, ਬਲਕਿ ਮਨਪ੍ਰੀਤ ਬਾਦਲ ਦੇ ਰਿਸ਼ਤੇ ਵਿੱਚ ਭਾਬੀ ਲੱਗਦੇ ਕੈਬਨਿਟ ਮੰਤਰੀ ਹਰਸਿਮਰਤ ਕੌਰ ਬਾਦਲ ਨੇ ਦਿੱਤਾ ਹੈ। ਹਰਸਿਮਰਤ ਕੌਰ ਬਾਦਲ ਨੇ ਕਿਹਾ ਕਿ ਮਨਪ੍ਰੀਤ ਬਾਦਲ ਹੁਣ ਤੱਕ ਦੇ ਸਭ ਤੋਂ ਫੇਲ ਵਿੱਤ ਮੰਤਰੀ ਨੇ।
ਲਾਨਤ ਹੈ ਇਹੋ ਜਿਹੇ ਵਿੱਤ ਮੰਤਰੀ ਦੀ ਜਿਹਨੇ ਚੋਣ ਮੈਨੀਫੈਸਟੋ ਖੁਦ ਬਣਾਇਆ ਕਾਂਗਰਸ ਦਾ। ਉਸ ਚੋਣ ਮੈਨੀਫੈਸਟੋ ਦਾ ਵਾਅਦਾ ਇਸ ਵਿੱਤ ਮੰਤਰੀ ਨੇ ਕੀਤਾ। ਉਹਦੇ ਬਾਅਦ ਸਰਦਾਰ ਮਨਪ੍ਰੀਤ ਸਿੰਘ ਬਾਦਲ ਪੰਜਾਬ ਦੇ ਖਜ਼ਾਨਾ ਮੰਤਰੀ ਬਣੇ। ਪੂਰੇ ਪੰਜਾਬ ਦਾ ਖਜ਼ਾਨੇ ਦੀ ਚਾਬੀ ਇਹਨਾਂ ਦੇ ਕੋਲ, ਤੇ ਨਾ ਕਿਸਾਨਾਂ ਨੂੰ ਸਾਰੇ ਜਿਵੇਂ ਵਾਅਦੇ ਕੀਤੇ ਸੀ ਕਿ ਕਿਸਾਨ ਦਾ ਹਰੇਕ ਤਰ੍ਹਾਂ ਦਾ ਕਰਜ਼ਾ ਮਾਫ ਕਰਾਂਗੇ, ਨੌਜਵਾਨਾਂ ਨੂੰ ਰੋਜ਼ਗਾਰ ਦੇਵਾਂਗੇ, ਪੈਨਸ਼ਨ ਸ਼ਗਨ ਦੇ ਜਿੰਨਾ ਰਕਮ ਹੈ ਉਹਨੂੰ ਵਧਾਵਾਂਗੇ, ਉਹ ਕਰਨ ਤੋਂ ਬਜਾਏ ਹੁਣ ਆਪਣੇ ਜ਼ਿੰਮੇਵਾਰੀਆਂ ਤੋਂ ਪਿੱਛੇ ਹਟਦੇ ਹੋਏ ਕਿਸੇ ਹੋਰ ਦੇ ਜ਼ਿੰਮੇ ਲਾਉਣ ਦੀ ਕੋਸ਼ਿਸ਼ ਕਰ ਰਹੇ ਨੇ। ਮੈਂ ਕਹਿੰਦੀ ਲਾਨਤ ਹੈ ਇਹੋ ਜਿਹੇ ਮੁੱਖ ਮੰਤਰੀ 'ਚ, ਲਾਨਤ ਹੈ ਮਨਪ੍ਰੀਤ ਸਿੰਘ ਵਰਗੇ ਵਿੱਤ ਮੰਤਰੀ 'ਚ, ਜਿਨ੍ਹਾਂ ਨੂੰ ਨਾ ਤਾਂ ਖਜ਼ਾਨਾ ਸਾਂਭਣਾ ਆਉਂਦਾ ਹੈ ਤੇ ਨਾ ਲੋਕਾਂ ਵਿੱਚ ਵੰਡਣਾ ਆਉਂਦਾ ਹੈਗਾ। ਆ ਉਹੀ ਵਿੱਤ ਮੰਤਰੀ ਹੈਗੇ ਜਿਨ੍ਹਾਂ ਨੂੰ ਖਜ਼ਾਨਾ ਖਾਲੀ ਖਜ਼ਾਨਾ ਖਾਲੀ ਕਹਿ ਕੇ ਸਾਲ ਭਰ 'ਚ ਲੋਕਾਂ ਨੂੰ ਗੁੰਮਰਾਹ ਕੀਤਾ ਹੈ। ਲੇਕਿਨ ਤੁਹਾਡੇ ਰਾਹੀਂ ਮੈਂ ਲੋਕਾਂ ਨੂੰ ਦੱਸਣਾ ਚਾਹੁੰਦੀ ਹਾਂ, ਜਿਵੇਂ ਦਸ ਸਾਲ ਸਾਡੇ ਸਮੇਂ ਵੀਹ ਹਜ਼ਾਰ ਕਰੋੜ ਰੁਪਏ ਹਰ ਸਾਲ ਇਸ ਖਜ਼ਾਨੇ ਵਿੱਚ ਆਉਂਦਾ ਰਿਹਾ, ਇਸ ਸਾਲ ਵੀ ਖਜ਼ਾਨੇ ਵਿੱਚ ਵੀਹ ਹਜ਼ਾਰ ਕਰੋੜ ਦੀ ਆਮਦਨੀ ਨਹੀਂ, ਲੇਕਿਨ ਜੀਐਸਟੀ ਲਾਗੂ ਹੋਣ ਦੇ ਬਾਅਦ ਕੇਂਦਰ ਦੀ ਸਰਕਾਰ ਨੇ ਇਹਨਾਂ ਨੂੰ ਸਾਢੇ ਛੇ ਹਜ਼ਾਰ ਕਰੋੜ ਰੁਪਏ ਹੋਰ ਦਿੱਤੇ ਨੇ। ਸਾਢੇ ਛੱਬੀ ਹਜ਼ਾਰ ਕਰੋੜ ਰੁਪਇਆ ਦੇ ਨਾਲ ਇਸ ਵਿੱਤ ਮੰਤਰੀ ਨੇ ਕੀਤਾ ਕੀ? ਕਿਉਂਕਿ ਨਾ ਕਿਸੇ ਨੂੰ ਪੈਨਸ਼ਨ ਵੀ ਨਹੀਂ, ਸ਼ਗਨ ਦੇ ਕਾਰਡ ਚੈੱਕ ਨਹੀਂ ਮਿਲੇ, ਆਟੇ ਦਾਲ ਦੇ ਕਾਰਡ ਕਾਰਡ ਕਟਵਾ ਦਿੱਤੇ ਗਏ ਨੇ, ਵਿਕਾਸ ਦਾ ਕੰਮ ਸਾਰਾ ਠੱਪ ਹੋ ਗਿਆ ਤੇ ਕਿਸਾਨਾਂ ਦੇ ਕਰਜ਼ਾ ਮਾਫੀ ਦੇ ਨਾਂ 'ਚ ਜਿਹੋ ਜਿਹਾ ਭੱਦਾ ਮਜ਼ਾਕ ਮਨਪ੍ਰੀਤ ਬਾਦਲ ਜੀ ਨੇ ਆਪ ਵਾਅਦੇ ਕੀਤੇ ਸੀ ਉਹ ਕੀਤਾ ਹੈ। ਉਹ ਇਹੋ ਜਿਹਾ ਫੇਲਡ ਵਿੱਤ ਮੰਤਰੀ ਪੰਜਾਬ ਦੇ ਇਤਿਹਾਸ 'ਚ ਹੋਇਆ ਨਹੀਂ ਜਿੰਨਾ ਸਰਦਾਰ ਮਨਪ੍ਰੀਤ ਸਿੰਘ ਬਾਦਲ ਹੈਗੇ।
ਬੀਬਾ ਹਰਸਿਮਰਤ ਕੌਰ ਬਾਦਲ ਨੇ ਵਿੱਤ ਮੰਤਰੀ ਮਨਪ੍ਰੀਤ ਸਿੰਘ ਬਾਦਲ ਦੇ ਨਾਲ-ਨਾਲ ਪੰਜਾਬ ਸਰਕਾਰ ਦੇ ਕਈ ਮੰਤਰੀਆਂ ਨੂੰ ਰਗੜੇ ਲਾਏ।
ਨਸ਼ੇ ਕਾਂਗਰਸ ਸਰਕਾਰ ਦੇ ਆਉਣ ਦੇ ਬਾਅਦ ਕਿਵੇਂ ਤਿੰਨ ਸੌ ਫੀਸਦੀ ਵੱਧ ਗਏ ਨੇ, ਇਹ ਪੰਜਾਬ ਦੀ ਜਨਤਾ ਜਾਣਦੀ ਹੈ। ਮੇਰੇ ਵਾਸਤੇ ਸਭ ਤੋਂ ਸ਼ਰਮ ਦੀ ਗੱਲ ਆ ਹੈਗੀ ਕਿ ਇੱਕ ਮੁੱਖ ਮੰਤਰੀ ਗੁਟਕਾ ਸਾਹਿਬ ਦੀ ਸਹੁੰ ਖਾਂਦੇ ਨੇ, ਤਲਵੰਡੀ ਸਾਬੋ ਤੇ ਤਖਤ ਦਮਦਮਾ ਸਾਹਿਬ ਵੱਲ ਗੁਟਕਾ ਕਰਕੇ ਦਮਦਮਾ ਸਾਹਿਬ 'ਚ ਦਸਮ ਪਾਤਸ਼ਾਹ ਦਾ ਨਾਂ ਲੈ ਕੇ, ਉਹਨਾਂ ਦੇ ਚਰਨਾਂ ਦਾ ਨਾਂ ਲੈ ਕੇ ਸਹੁੰ ਖਾਂਦੇ ਕਿ ਚਾਰ ਹਫ਼ਤਿਆਂ 'ਚ ਮੈਂ ਨਸ਼ਾ ਮੁਕਤ ਕਰ ਦਾਂਗਾ। ਇਹਨਾਂ ਨੇ ਤਾਂ ਸ਼ਰਮਿੰਦਾ ਸ਼ਰਮਿੰਦ ਸ਼ਰਮਸਾਰ ਕਰਤਾ ਕਿ ਕਿਹੋ ਜਿਹੇ ਡਿੱਗੇ ਹੋਏ ਇਨਸਾਨ ਹੈ ਜਿਨ੍ਹਾਂ ਨੇ ਗੁਰੂ ਸਾਹਿਬ ਦੀ ਸਹੁੰ ਖਾ ਕੇ ਵੀ ਕੱਖ ਨਹੀਂ ਕੀਤਾ। ਚਾਰ ਹਫ਼ਤਿਆਂ 'ਚ ਕੀ ਸਾਲ ਨਿਕਲ ਗਿਆ। ਤੇ ਕੱਲ ਮੈਨੂੰ ਪਤਾ ਲੱਗਿਆ ਕਿ ਇੱਕ ਵਾਰ ਫੇਰ ਸਹੁੰ ਚੁਕਾਈ, ਜਿਹੜੇ ਗੁਰੂ ਸਾਹਿਬ ਦੀ ਸਹੁੰ ਪੂਰੀ ਨਹੀਂ ਪਈ ਤਾਂ ਹੁਣ ਪੰਜਾਬ ਵਾਸੀਆਂ ਨੂੰ ਸਹੁੰ ਚੁਕਾਈ। ਲੇਕਿਨ ਸਹੁੰ ਚੱਕਦੇ ਆ ਨਹੀਂ ਕਿਹਾ ਕਿ ਮੈਂ ਖੁਦ ਨਸ਼ੇ ਨੂੰ ਤਿਆਗਾਂਗਾ ਤੇ ਆਪਣੇ ਘਰ ਤੋਂ ਸ਼ੁਰੂ ਕਰਾਂਗਾ। ਜਿਹੜੇ ਪੰਜ ਵਜੇ ਤੋਂ ਬਾਅਦ ਬੋਤਲਾਂ ਖੋਲ ਕੇ ਬਹਿ ਜਾਂਦੇ ਨੇ, ਉਹਦੀ ਜਮਾਂ ਹੀ ਚਰਚਾ ਨਹੀਂ ਕੀਤੀ ਗਈ, ਸਭ ਸਮਾਜ ਤੇ ਮੁਹੱਲੇ ਦੇ ਉੱਤੇ ਪਾ ਦਿੱਤਾ ਗਿਆ। ਸੋ ਇਹੋ ਜਿਹੇ ਭੱਦਾ ਮਜ਼ਾਕ, ਇਹੋ ਜਿਹਾ ਝੂਠ ਤੇ ਕੈਗ ਦੀ ਰਿਪੋਰਟ ਕਰੀ ਕਿ ਨਸ਼ਾ ਵਧਿਆ ਹੈਗਾ। ਇਹਨਾਂ ਨੇ ਜਿਹੜੇ ਨਸ਼ਾ ਛਡਾਊ ਕੇਂਦਰ ਵਾਸਤੇ ਜਿਹੜਾ ਡੇਢ ਸੌ ਕਰੋੜ ਅਸੀਂ ਦਿੱਤੇ ਦਿੰਦੇ ਸੀ, ਉਹਨੂੰ ਘਟਾ ਕੇ ਛੇ ਕਰੋੜ ਤੇ ਛੱਡਤਾ। ਸੱਤਰ ਫੀਸਦੀ ਪੰਜਾਬ ਨੂੰ ਨਸ਼ੇੜੀ ਕਹਿ ਕੇ ਬਦਨਾਮ ਕਰਤਾ। ਲੇਕਿਨ ਕਿਹੜੇ ਨਸ਼ਾ ਛਡਾਊ ਕੇਂਦਰ 'ਚ ਇਹ ਦੋ ਕਰੋੜ ਦੀ ਆਬਾਦੀ ਨੂੰ ਤੁਸੀਂ ਭਰਤੀ ਕੀਤਾ ਨਸ਼ਾ ਛਡਾਉਣ ਵਾਸਤੇ, ਨਾ ਉਹਦਾ ਜਵਾਬ ਹੈ ਤੇ ਨਾ ਹੀ ਜਵਾਬ ਹੈਗਾ ਕਿ ਨਸ਼ੇ ਨੂੰ ਬੰਦ ਕਿਉਂ ਨਹੀਂ ਕਰ ਪਾਏ, ਤੇ ਨਾ ਹੀ ਜਵਾਬ ਹੈ ਕਿ ਨਸ਼ਾ ਛਡਾਊ ਕੇਂਦਰ ਦੇ ਤੁਸੀਂ ਗ੍ਰਾਂਟਾਂ ਕਿਉਂ ਘਟਾ ਦਿੱਤੀਆਂ ਨੇ। ਸੋ ਸ਼ਰਮ ਦੀ ਗੱਲ ਹੈ ਕਿ ਇਹ ਸਰਕਾਰ ਝੂਠ ਦਾ ਪੁਲਿੰਦਾ, ਝੂਠੇ ਵਾਅਦੇ, ਝੂਠੇ ਦਾਅਵਿਆਂ ਦੇ ਨਾਲ ਬਣੀ ਹੈ ਤੇ ਹੁਣ ਲੋਕਾਂ ਨੂੰ ਬੇਹਾਲ ਕਰ ਰਹੀ ਹੈ। ਪੰਜਾਬ ਦੀ ਤਰੱਕੀ ਤੇ ਵਿਕਾਸ ਨੂੰ ਰੋਕ ਕੇ ਪੰਜਾਬ ਨੂੰ ਬੇਹਾਲ ਕਰ ਰਹੀ ਹੈ।
ਜ਼ਿਕਰਯੋਗ ਹੈ ਕਿ ਹਰਸਿਮਰਤ ਕੌਰ ਬਾਦਲ ਇੱਕ ਸਮਾਰੋਹ 'ਚ ਸ਼ਿਰਕਤ ਕਰਨ ਲਈ ਮਾਨਸਾ ਪੁੱਜੇ ਹੋਏ ਸਨ। ਗੱਲਾਂ ਗੱਲਾਂ 'ਚ ਹਰਸਿਮਰਤ ਕੌਰ ਨੇ ਵਿੱਤ ਮੰਤਰੀ ਮਨਪ੍ਰੀਤ ਬਾਦਲ ਨੂੰ ਫੇਲ ਕਰਾਰ ਦਿੱਤਾ ਹੈ, ਪਰ ਉਹਨਾਂ ਦੇ ਕਥਿਤ ਬੇਬਾਕ ਬਿਆਨਾਂ ਤੋਂ ਕਿਤੇ ਨਾ ਕਿਤੇ ਸਿਆਸੀ ਡਰਾਮਾ ਝਲਕਦਾ ਹੈ। ਮਾਨਸਾ ਤੋਂ ਕੁਲਜੀਤ ਸਿੱਧੂ, D five channel Punjabi.